ਹੈ ਸੰਭਵ ਐਨਜੀਓ ਅਤੇ ਸੋਹਨ ਲਾਲ ਸ਼ਾਹੀ ਸੇਵਾ ਕੇਂਦਰ ਦੇ ਸਾਂਝੇ ਯਤਨਾਂ ਨਾਲ ਅੱਜ ਰਾਜਪੁਰਾ ਤੋਂ ਪੀਜੀਆਈ ਚੰਡੀਗੜ੍ਹ ਅਤੇ ਸੈਕਟਰ ਬੱਤੀ ਹਸਪਤਾਲ ਤੱਕ ਮਰੀਜ਼ਾਂ ਲਈ ਮੁਫਤ ਬੱਸ ਸੇਵਾ ਸ਼ੁਰੂ ਕੀਤੀ ਗਈ ਹੈ। ਆਹ ਸੇਵਾ ਸੋਮਵਾਰ ਅਤੇ ਵੀਰਵਾਰ ਰਾਜਪੁਰਾ ਟਰਾਲੀ ਵਾਲੇ ਚੌਂਕ ਤੋਂ ਸਵੇਰੇ ਸੱਤ ਵਜੇ ਚੱਲੇਗੀ ਤੇ ਸ਼ਾਮੀ ਤਿੰਨ ਵਜੇ ਪੀਜੀਆਈ ਤੋਂ ਵਾਪਸ ਚੱਲੇਗੀ। ਇਹ ਸੇਵਾ ਉਹਨਾਂ ਮਰੀਜ਼ਾਂ ਤੇ ਉਹਨਾਂ ਪਰਿਵਾਰਾਂ ਲਈ ਹੈ ਜੋ ਆਰਥਿਕ ਅਤੇ ਆਵਾਜਾਈ ਸੰਬੰਧੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਨੇ। ਇਹ ਸੇਵਾ ਦਾ ਉਦਘਾਟਨ ਹੈ ਸੰਭਵ ਅਤੇ ਸੋਹਨ ਲਾਲ ਸ਼ਾਹੀ ਸੇਵਾ ਕੇਂਦਰ ਦੇ ਮੈਂਬਰਾਂ ਅਭਿਸ਼ੇਕ ਕਿੰਗਰ, ਸੰਜੇ ਦਾਵਰਾ, ਅਨਿਲ ਸ਼ਾਹੀ, ਗੌਰਵ ਸ਼ਰਮਾ, ਸੰਜੀਵ ਵਰਮਾ, ਡਾਕਟਰ ਵਿਸ਼ਾਲ ਚੌਧਰੀ, ਸੁਰਿੰਦਰ ਸੇਤੀਆ, ਰਾਜਨ ਚੌਧਰੀ, ਅਸ਼ੋਕ ਮਲਿਕ, ਐਡਵੋਕੇਟ ਦਵਿੰਦਰ ਪਹੁਜਾ, ਇਸਨਾਨ ਜਿੰਦਲ, ਆਸ਼ੀਸ਼ ਪਾਠਕ, ਸਪਨਾ ਰਾਣੀ ਅਤੇ ਸੰਦੀਪ ਪਹੁਜਾ ਦੀ ਹਾਜ਼ਰੀ ਵਿੱਚ ਕੀਤਾ ਗਿਆ। ਇਸ ਨੇਕ ਕੰਮ ਨੂੰ ਸਮਾਜ ਸੇਵੀ ਸੋਹਨ ਲਾਲ ਜੀ ਜੀ ਦੇ ਜਨਮ ਦਿਨ ਤੇ ਸ਼ੁਰੂ ਕੀਤਾ ਗਿਆ, ਜਿਸ ਵਿੱਚ ਐਮਐਲਏ ਨੀਨਾ ਮਿੱਤਲ, ਅਜੇ ਮਿੱਤਲ, ਲਵਿਸ਼ ਮਿੱਤਲ ਨੇ ਪ੍ਰੋਤਸਾਹਨ ਕੀਤਾ। ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਨੰਬਰਾਂ ਤੇ: ਅਠਾਨਵੇਂ ਅੱਠ ਸੌ ਬਿਆਸੀ ਅਠੱਤੀ ਅੱਠ ਸੌ ਤੇਈ, ਦੂਜਾ ਨੰਬਰ ਹੈ ਅਠਾਸੀ ਚਾਰ ਸੌ ਬਹੱਤਰ ਚੌਦਾਂ ਦੋ ਸੌ ਉਣੰਜਾ, ਉਨਾਨਵੇਂ ਛੇ ਸੌ ਚੁਰਾਸੀ ਇਕਾਹਠ ਛੇ ਸੌ ਪੰਤਾਲੀ। ਹੈ ਸੰਭਵ ਅਤੇ ਸੋਹਨ ਲਾਲ ਸ਼ਾਹੀ ਸੇਵਾ ਕੇਂਦਰਾਂ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਇਹ ਇਸ ਯਤਨ ਨੂੰ ਹੋਰ ਫੈਲਾਉਣ ਲਈ ਸਹਿਯੋਗ ਦੇਣ।